ਆਵਾਂ ਤੇ ਕੀ ਕਹਿਣਾ ਚਾਹੋਗੇ ਇੱਥੇ?
ਜੈ ਸ਼੍ਰੀ ਰਾਮ, ਜੈ ਗਊ ਮਾਤਾ ਦੀ। ਸੰਯੁਕਤ ਗਊ ਰਕਸ਼ਾ ਦਲ ਪੰਜਾਬ, ਵਾਈਸ ਪ੍ਰਧਾਨ ਪ੍ਰਮੋਦ ਤਾਇਲ, ਬਠਿੰਡਾ। ਅਸੀਂ ਅੱਜ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਸਾਰੀਆਂ ਸੰਸਥਾਵਾਂ ਨੇ ਰਲ ਕੇ ਧਰਨਾ ਲਾਇਆ ਸੀ ਪ੍ਰਸ਼ਾਸਨ ਦੇ ਖਿਲਾਫ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਇੰਨੀ ਜ਼ਿਆਦਾ ਗਊਆਂ ਮਰ ਰਹੀਆਂ ਨੇ। ਜਨਵਰੀ ਫਰਵਰੀ ਦੇ ਵਿੱਚ ਪੰਜ ਸੌ ਸੈਂਤੀ ਗਊਆਂ ਮਰ ਗਈਆਂ। ਵੀ ਜਿਹੜੀਆਂ ਗਊਆਂ ਮਰੀਆਂ ਨੇ, ਇਹਨਾਂ ਨੂੰ ਕੋਈ ਦਿੱਕਤ ਨਹੀਂ, ਬੰਦੇ ਮਰਨ, ਗਊਆਂ ਮਰਨ, ਕੋਈ ਦਿੱਕਤ ਨਹੀਂ, ਇਹਨਾਂ ਦੇ ਕੋਈ ਉਹ ਨਹੀਂ। ਪਹਿਲਾਂ ਟਰੱਕਾਂ ਦੇ ਟਰੱਕ ਭਰ ਕੇ ਜਾਂਦੇ ਸੀਗੇ ਇੱਥੇ, ਹੁਣ ਵੀ ਜਾਂਦੇ ਨੇ। ਕੋਈ ਥਾਣਾ ਖਾਲੀ ਨਹੀਂ ਜਿੱਥੇ ਅਸੀਂ ਪਰਚਾ ਨਾ ਦਰਜ ਕਰਾਇਆ ਹੋਵੇ। ਮੈਂ ਪ੍ਰਮੋਦ ਕੁਮਾਰ ਵੱਲੋਂ ਵੀ ਇਹਨਾਂ ਨੂੰ ਚੰਡੀਗੜ੍ਹ ਤੋਂ ਜਦੋਂ ਸ਼ਰਾਬ ਆਉਂਦੀ ਆ, ਦੋ ਬੋਤਲਾਂ, ਚਾਰ ਬੋਤਲਾਂ, ਇਹਨਾਂ ਨੂੰ ਕਾਰ ਦੀ ਡਿੱਗੀ 'ਚ ਬੋਤਲਾਂ ਥਿਆ ਜਾਂਦੀਆਂ ਨੇ, ਟਰੱਕਾਂ ਦੇ ਵਿੱਚ ਗਊਆਂ ਭਰ ਕੇ ਜਾਂਦੀਆਂ, ਕੋਈ ਨਹੀਂ ਥਿਆਉਂਦੀਆਂ। ਇਹ ਸਰਕਾਰ ਦੇ ਵਿੱਚ ਗਊ ਤਸਕਰੀ ਬਹੁਤ ਹੀ ਜ਼ਿਆਦਾ ਚੱਲ ਰਹੀ ਹੈ। ਨੰਬਰ ਦੋ, ਸਾਡੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਪੰਜਾਬ ਦੇ ਅਸ਼ੋਕ ਸਿੰਗਲਾ ਜੀ ਸਾਡੇ ਰਾਏਪੁਰ ਗਊਸ਼ਾਲਾ ਦੇ ਵਿੱਚ ਪਹੁੰਚੇ ਸੀ। ਉਹਨਾਂ ਨੇ ਕਿਹਾ ਵੀ ਗਊਸ਼ਾਲਾ ਦੇ ਵਿੱਚ ਜਿਹੜਾ ਵੀ ਕੋਈ ਰੋਲ ਹੈ, ਦੱਸੋ ਸਾਨੂੰ ਕੀ ਗੱਲਬਾਤ ਹੋ ਗਈ। ਉਹ ਜਦੋਂ ਗਊਸ਼ਾਲਾ ਦੇ ਵਿੱਚ ਆਏ, ਉੱਥੇ ਜਿਹੜੀ ਗਿਣਤੀ ਦੇ ਡਾਈਟ ਮਨੀ ਦਾ ਘਪਲਾ ਸੀ, ਦੋ ਸੌ ਪਲੱਸ ਦਾ ਘਪਲਾ ਸੀ। ਉਹਨਾਂ ਨੂੰ ਅਸੀਂ ਜਦੋਂ ਦੱਸਿਆ, ਉਹ ਕਹਿੰਦੇ ਵੀ ਨਗਰ ਨਿਗਮ ਦੇ ਦੋ ਮੁਲਾਜ਼ਮ ਤੁਹਾਡੇ ਨਾਲ ਉੱਥੇ ਗਏ ਹੋਏ ਸੀਗੇ, ਨਗਰ ਨਿਗਮ ਦੇ ਅਧਿਕਾਰੀ। ਉਹਨਾਂ ਨੂੰ ਕਿਹਾ ਵੀ ਗਿਣਤੀ ਕਰਾ ਕੇ ਆਉਣੀ ਹੈ। ਸਿੰਗਲਾ ਜੀ ਨੂੰ, ਸਾਡੇ ਚੇਅਰਮੈਨ ਸਾਹਿਬ ਨੂੰ ਪਤਾ ਨਹੀਂ ਸੀ ਇਸ ਚੀਜ਼ ਦਾ ਵੀ ਘਪਲਾ ਹੈ। ਉਹ ਕਹਿੰਦੇ ਕੋਈ ਗੱਲ ਨਹੀਂ। ਗਰਮੀ ਬਹੁਤ ਜ਼ਿਆਦਾ ਸੀ, ਸਾਡੇ ਸਾਰੇ ਸੰਸਥਾਵਾਂ ਦੇ ਗਊ ਸੇਵਕ ਉੱਥੇ ਮੌਜੂਦ ਸੀ। ਉਹਨਾਂ ਨੇ ਉਹਨਾਂ ਨੂੰ ਆਰਡਰ ਕਰਤਾ ਵੀ ਤੁਸੀਂ ਗਿਣਤੀ ਕਰਾ ਦਿਓ। ਅਸੀਂ ਆਖਿਆ ਠੀਕ ਆ ਵੀ ਗਿਣਤੀ ਕਰਵਾਉਣਗੇ। ਦੋ ਮੁਲਾਜ਼ਮ ਉਹਨਾਂ ਦੇ, ਦੋ ਸਾਡੇ। ਗਿਣਤੀ ਕਰਵਾਉਣ ਤੋਂ ਦੋਨੇ ਮੁਲਾਜ਼ਮ ਭੱਜ ਚੁੱਕੇ ਸੀਗੇ। ਇਹ ਰਲੀ ਮਿਲੀ ਭੁਗਤ, ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਡਾਈਟ ਮਨੀ ਦੇ ਵਿੱਚ ਘਪਲਾ ਹੋ ਰਿਹਾ। ਤੀਹ ਰੁਪਏ ਦੇ ਵਿੱਚ ਵੀ ਇਹਨਾਂ ਦੇ ਸਾਰੇ ਅਫਸਰਾਂ ਨੂੰ ਕੱਲੇ ਕੱਲੇ ਨੂੰ ਮਹੀਨੇ ਪਹੁੰਚਦੇ ਨੇ। ਇਹਨਾਂ ਨੂੰ ਕੀ ਲੋੜ ਸੀ ਡਾਈਟ ਮਨੀ ਦੇ ਵਿੱਚ ਘਪਲਾ ਕਰਨ ਦੀ? ਉੱਥੇ ਗਿਣਤੀ ਨਹੀਂ ਕਰਵਾਈ। ਦੋਨੇ ਸਰਕਾਰੀ ਮੁਲਾਜ਼ਮ ਉੱਥੇ ਮੌਜੂਦ ਸੀ। ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਸਿੰਗਲਾ ਜੀ ਉੱਥੇ ਮੌਜੂਦ ਸੀ। ਉਹਨਾਂ ਨੇ ਜਦੋਂ ਗਏ, ਉਹ ਮੁਲਾਜ਼ਮ ਭੱਜ ਚੁੱਕੇ। ਉਹਨਾਂ ਨੂੰ ਅਸੀਂ ਵੀਡੀਓ ਬਣਾਈ ਹੈ, ਸਾਡੇ ਕੋਲੇ ਪ੍ਰੂਫ ਨੇ ਭੱਜਦਿਆਂ ਦੇ, ਵੀ ਇਹਨੇ ਕੀ ਲੋੜ ਹੈ। ਨੰਬਰ ਦੋ, ਸਾਡੇ ਸਰਕਾਰ ਅੱਗੇ ਬੇਨਤੀ ਹੈ, ਕੋਈ ਸਰਕਾਰ ਦੇ ਖਜ਼ਾਨੇ ਤੇ ਬੋਝ ਨਹੀਂ ਹੈਗੀਆਂ ਗਊਆਂ ਵੀ ਸਰਕਾਰ ਦੇ ਖਜ਼ਾਨੇ ਤੇ ਬੋਝ ਨੇ। ਇਹ ਸਾਡੀ ਪਬਲਿਕ ਦਾ ਜਿਹੜਾ ਕੌਸੈਸ ਲਾਇਆ, ਕਿਸੇ ਬੰਦੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਗੋ ਕੌਸੈਸ ਜਦੋਂ ਲੱਗਿਆ ਸੀ, ਹਰ ਇੱਕ ਬੰਦਾ ਹਰ ਇੱਕ ਥਾਂ ਤੇ, ਕੋਈ ਕਿਸੇ ਨੇ ਟੂ ਵੀਲਰ ਲੈਣਾ, ਫੋਰ ਵੀਲਰ ਲੈਣਾ, ਬਿਜਲੀ ਦਾ ਬਿੱਲ ਹੈ, ਕੋਈ ਵੀ ਚੀਜ਼ ਲੈਣੀ ਹੈ, ਕੌਸੈਸ ਹਰ ਇੱਕ ਚੀਜ਼ ਤੇ ਲਾਇਆ ਗਵਰਨਮੈਂਟ ਨੇ। ਇਹਨਾਂ ਕੋਲ ਕਰੋੜਾਂ ਰੁਪਇਆ ਫੰਡ ਪਿਆ, ਇਹਨਾਂ ਤੋਂ ਹਿਸਾਬ ਲਿਆ ਜਾਵੇ। ਜੇਕਰ ਹਿਸਾਬ ਲਿਆ ਜਾਵੇ, ਕਿਸੇ ਕੋਲੇ ਕੌਸੈਸ ਦਾ ਪਤਾ ਨਹੀਂ ਵੀ ਕਿੰਨਾ ਕੁ ਰੁਪਇਆ ਪਿਆ, ਇਹ ਹੋਰ ਪਾਸੇ ਵਰਤੀ ਜਾਂਦੇ ਨੇ ਕੌਸੈਸ। ਜੇਕਰ ਕੌਸੈਸ ਦੇ ਹਿਸਾਬ ਨਾਲ ਲਾਈਏ, ਗਊਆਂ ਨੂੰ ਬਦਾਮਾਂ ਦੀ ਖਲ ਤਾਂ ਕੀ, ਜੇ ਬਦਾਮ ਵੀ ਖਵਾ ਦਈਏ ਤਾਂ ਵੀ ਕੌਸੈਸ ਮੁੱਕਦਾ ਨਹੀਂ ਹੈਗਾ। ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਭੁਲੇਖਾ ਹੈ ਅਸੀਂ ਕਹਿੰਦੇ ਆ ਗੋ ਪੰਜਾਬ ਸਰਕਾਰ ਨੂੰ ਭੁਲੇਖਾ ਇਸ ਚੀਜ਼ ਦਾ ਵੀ ਗਊਆਂ ਗਊਆਂ ਲਾ ਰੱਖੇ ਨੇ। ਇਹਨਾਂ ਨੂੰ ਤਾਂ ਆਇਆ ਵੀ ਉਹ ਸਲਾਟਰ ਹਾਊਸ ਖੋਲ ਰੱਖੇ ਨੇ, ਗਊਸ਼ਾਲਾ ਨਹੀਂ ਹੈਗੀਆਂ। ਜਿਹੜੀ ਸਰਕਾਰ ਦੀ ਖੋਲੀ ਵੀ ਹੈ ਕੈਟਲ ਬਾਉਂਡ, ਉੱਥੇ ਗਊਆਂ ਨੂੰ ਲਿਜਾ ਕੇ ਸ਼ਹਿਰ ਚੋਂ ਇਕੱਠਿਆਂ ਕਰਕੇ ਟਰੱਕ ਦੇ ਵਿੱਚ ਪੱਚੀ ਪੱਚੀ ਤੀਹ ਦੀ ਗਊਆਂ ਇੱਕ ਟਰੱਕ 'ਚ ਲੋਡ ਹੁੰਦੀਆਂ ਨੇ, ਜਦੋਂ ਕਿ ਗਵਰਨਮੈਂਟ ਦਾ ਲਾ ਛੇ ਤੋਂ ਵੱਧ ਲੋਡ ਨਹੀਂ ਕਰ ਸਕਦੇ। ਜਦੋਂ ਇਹ ਲੋਡ ਕਰਦੇ ਨੇ, ਪੂਰੇ ਤਸ਼ੱਦਦ ਦੇ ਨਾਲ ਲੋਡ ਕਰਦੇ ਨੇ। ਇਹ ਤਾਂ ਕਹਿੰਦੇ ਨੇ ਅਸੀਂ ਰਾਜਸਥਾਨ ਤੋਂ ਟੀਮ ਮੰਗਾਉਂਦੇ ਆ। ਆ ਪਿੰਡਾਂ ਦੇ ਵਿੱਚ ਜਿਹੜੇ ਭਾਠ ਬੈਠੇ ਨੇ ਰਾਜਸਥਾਨੀ, ਉਹ ਭਾਠ ਲੈ ਕੇ ਆਉਂਦੇ ਨੇ ਤੇ ਡਾਂਗਾ ਹੁੰਦੀਆਂ ਨੇ ਉਹਨਾਂ ਕੋਲੇ, ਡਾਂਗਾ ਨਾਲ ਲੱਦਦੇ ਨੇ ਗਊਆਂ ਨੂੰ। ਪਿੱਛੇ ਇਹ ਮੈਸਰਖਾਨੇ ਤੋਂ ਛੇ ਟਰਾਲੇ ਰੋਕੇ ਸੀ ਅਸੀਂ, ਰੋਕ ਕੇ ਟਰਾਲਿਆਂ ਦੀ ਚੈਕਿੰਗ ਕੀਤੀ ਸੀ। ਪੰਜ ਗਊਆਂ ਲੱਦਦੇ ਸਮੇਂ ਵਿੱਚ ਟਰੱਕਾਂ ਦੇ ਲੱਤ ਲੱਤੜ ਕੇ ਮਾਰਤੀਆਂ ਸੀ ਇਹਨਾਂ ਨੇ। ਮੋੜ ਐਸਐਚਓ ਰਾਏਪੁਰ ਗਊਸ਼ਾਲਾ ਚੋਂ ਨਹੀਂ ਨਿਕਲ ਦਿੱਤਾ, ਪਰ ਸਰਕਾਰ ਦੀ ਮਿਲੀ ਭੁਗਤ ਉਹਦੇ ਤੇ ਪਰਚਾ ਨਹੀਂ ਹੋਇਆ, ਉਹਦੀ ਇਨਕੁਆਇਰੀ ਲਵਾ ਕੇ ਛੱਡਾਂਗੇ ਅਸੀਂ। ਇਹ ਗਊਆਂ ਨੂੰ ਕੁਛ ਨਹੀਂ ਸਮਝ ਰਹੇ। ਜੇ ਗਊਆਂ ਨੂੰ ਪਹਿਲੀਆਂ ਸਰਕਾਰਾਂ ਨੇ ਕੁਛ ਨਹੀਂ ਸਮਝਿਆ, ਸਾਨੂੰ ਘਰੇ ਤੋਰਤਾ। ਪੰਜਾਬ ਸਰਕਾਰ ਨੂੰ ਕਹਿੰਦੇ ਵੀ ਤੁਸੀਂ ਨਸ਼ੇ ਦੇ ਵਿੱਚ ਚੂਰ ਨਾ ਹੋਵੋ, ਗਊ ਮਾਤਾ ਦੀ ਆਵਾਜ਼ ਸੁਣ ਲਓ। ਗਊ ਮਾਤਾ ਤੋਂ ਵੱਡਾ ਕੋਈ ਦੇਵਤਾ ਨਹੀਂ ਹੈਗਾ, ਕੋਈ ਦੇਵਤਾ ਨਹੀਂ ਹੈਗਾ ਗਊ ਮਾਤਾ ਤੋਂ ਵੱਡਾ। ਜੇ ਆਪਦੀ ਆਈ ਤੇ ਆ ਗਈ, ਉਹਦੇ ਘਰੇ ਦੇਰ ਹੈ ਅੰਧੇਰ ਨਹੀਂ। ਤੁਸੀਂ ਵੀ ਘਰੇ ਪਹੁੰਚ ਜਾਓਗੇ, ਤੁਸੀਂ ਵੀ ਘਰੇ ਪਹੁੰਚ ਜਾਓਗੇ। ਕਿਤੇ ਸਦਾ ਦੇ ਨਸ਼ੇ ਦੇ ਵਿੱਚ ਤੁਸੀਂ ਗਊ ਮਾਤਾ ਦੀ ਸੁਣਵਾਈ ਨਹੀਂ ਕਰ ਰਹੀ ਵੀ ਦੇਖਿਓ ਕਿਤੇ ਗਲਤੀ ਨਾ ਕਰ ਬੈਠਿਓ। ਅਸੀਂ ਤੁਹਾਨੂੰ ਸੁੱਤੇ ਪਿਆਂ ਨੂੰ ਜਗਾਉਂਦੇ ਆ, ਤੁਹਾਨੂੰ ਦੱਸਦੇ ਆ, ਤੁਹਾਨੂੰ ਗਊਆਂ ਬਾਰੇ ਕੁਝ ਹੀ ਨਹੀਂ ਪਤਾ। ਸਾਡੇ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋਈਆਂ ਨੇ ਅੱਜ। ਗਊ ਜਿਹੜੇ ਇਹ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਕੁੰਭਕਰਨੀ ਨੀਂਦ ਸੁੱਤੇ ਪਏ ਨੇ, ਇਹਨਾਂ ਨੂੰ ਜਗਾਉਣ ਵਾਸਤੇ ਇਹ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਧਰਨਾ ਦਿੱਤਾ ਗਿਆ ਸੀ। ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੇਰਾ ਨਾਮ ਸੰਦੀਪ ਅਗਰਵਾਲ। ਅੱਜ ਜੋ ਬੇਸ਼ਰਮ ਪ੍ਰਸ਼ਾਸਨ ਦੀ ਨਲਾਇਕੀ ਦੇ ਚੱਲਦਿਆਂ ਬਠਿੰਡਾ ਦੀਆਂ ਸਮਾਜਿਕ ਸੰਸਥਾਵਾਂ ਅਤੇ ਗਊ ਭਗਤਾਂ ਨੇ ਫਾਇਰ ਬ੍ਰਿਗੇਡ ਚੌਂਕ ਤੇ ਸ਼ਾਮ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਧਰਨਾ ਲਗਾਇਆ ਸੀ, ਜਿਸ ਦਾ ਮਕਸਦ ਉੱਥੇ ਮਰ ਰਹੇ, ਰੋਜ਼ ਭੁੱਖ ਨਾਲ ਮਰ ਰਹੇ ਗਊ ਵੰਸ਼ ਨੂੰ ਹਰਾ ਚਾਰਾ ਉਪਲਬਧ ਕਰਵਾਉਣਾ ਸੀ। ਲੇਕਿਨ ਪ੍ਰਸ਼ਾਸਨ ਨੇ ਪਹਿਲਾਂ ਤਾਂ ਸ਼ਾਇਦ ਗਊ ਭਗਤਾਂ ਦੀ ਤਾਕਤ ਨੂੰ ਕਮਜ਼ੋਰ ਸਮਝਿਆ, ਪਰ ਜਦੋਂ ਬਠਿੰਡਾ ਬੰਦ ਦੀ ਕਾਲ ਹੋਈ ਤਾਂ ਪ੍ਰਸ਼ਾਸਨ ਵੱਲੋਂ ਇੱਕ ਵਾਰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉੱਥੇ ਰੋਜ਼ਾਨਾ ਗਊ ਭਗਤਾਂ ਗਊ ਮਾਤਾ ਲਈ ਹਰਾ ਚਾਰਾ ਭੇਜਿਆ ਜਾਵੇਗਾ। ਜੇਕਰ ਪ੍ਰਸ਼ਾਸਨ ਕਿਸੇ ਪੱਖੋਂ ਗਊ ਮਾਤਾ ਨੂੰ ਹਰਾ ਚਾਰਾ ਨਹੀਂ ਭੇਜੇਗਾ ਤਾਂ ਮਜਬੂਰਨ ਗਊ ਭਗਤਾਂ ਨੂੰ ਬਠਿੰਡਾ ਬੰਦ ਕਰਨਾ ਪਏਗਾ। ਇਸ ਦੇ ਨਾਲ ਹੀ ਗਊ ਭਗਤਾਂ ਨੇ ਪ੍ਰਸ਼ਾਸਨ ਦੇ ਸ਼ਾਇਦ ਪਹਿਲੀ ਵਾਰ ਪੂਰੇ ਦੇਸ਼ 'ਚ ਹੀ ਹੋਇਆ ਹੋਵੇ ਇਕੱਠੇ ਛੇ ਪੁਤਲੇ ਫੂਕੇ ਨੇ, ਕਿਉਂਕਿ ਗਊ ਭਗਤਾਂ ਵਿੱਚ ਭਾਰੀ ਰੋਸ ਹੈ ਕਿ ਉੱਥੇ ਗਊਆਂ ਮਰ ਰਹੀਆਂ ਨੇ, ਜਿਨ੍ਹਾਂ ਦਾ ਨਾ ਤਾਂ ਕਦੇ ਪੋਸਟਮਾਰਟਮ ਕਰਵਾਇਆ ਗਿਆ ਤੇ ਨਾ ਹੀ ਉਹਨਾਂ ਲਈ ਕੋਈ ਹਰਾ ਚਾਰਾ ਭੇਜਿਆ ਗਿਆ।
ਸਰਕਾਰੀ ਗਊਸ਼ਾਲਾ ਡਾਈਟ ਮਨੀ ਦਿੱਤੀ ਜਾਂਦੀ ਹੈ, ਫਿਰ ਵੀ ਕਿਉਂ ਹੋ ਰਿਹਾ ਇਸ ਤਰ੍ਹਾਂ?
ਇਹ ਜੋ ਪ੍ਰਸ਼ਾਸਨ ਵੱਲੋਂ ਘਪਲੇਬਾਜ਼ੀ ਠੇਕੇਦਾਰ ਨਾਲ ਮਿਲ ਕੇ ਕੀਤੀ ਜਾ ਰਹੀ ਆ, ਉਸ ਦਾ ਜਿੰਦਾ ਜਾਗਦਾ ਸਬੂਤ ਹੈ ਕਿ ਉੱਥੇ ਡਾਈਟ ਮਨੀ ਕਾਊ ਸੈਸ ਮਿਲਣ ਦੇ ਬਾਵਜੂਦ ਵੀ, ਭਾਰੀ ਵੱਡੀ ਗਿਣਤੀ ਕਾਊ ਸੈਸ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਗਊ ਮਾਤਾ ਲਈ ਹਰਾ ਚਾਰਾ ਨਹੀਂ ਭੇਜਿਆ ਜਾਂਦਾ, ਜੋ ਕਿ ਪ੍ਰਸ਼ਾਸਨ ਦੇ ਮਿਲੀ ਭੁਗਤ ਦੀ ਸੰਭਾਵਨਾ ਜਤਾਉਂਦਾ ਹੈ।
ਇੱਕ ਕਾਫੀ ਸਮੇਂ ਤੋਂ ਬੜੀ ਵੀਡੀਓ ਵਾਇਰਲ ਹੋਈ ਹੈ ਵੀ ਜੇ ਕਿ ਕੋਈ ਵੀ ਸੰਸਥਾ ਜਾਂਦੀ ਹੈ, ਉੱਥੇ ਗੇਟ ਵੀ ਨਹੀਂ ਖੋਲ੍ਹੇ ਜਾਂਦੇ।
ਬਿਲਕੁਲ, ਇਹ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ, ਜਿੱਦਾਂ ਤੁਹਾਨੂੰ ਦੱਸਿਆ, ਠੇਕੇਦਾਰ ਵੱਲੋਂ ਉੱਥੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ। ਸਰਕਾਰੀ ਗਊਸ਼ਾਲਾ ਜਿੱਥੇ ਗਊ ਭਗਤ ਸੇਵਾ ਕਰਨ ਜਾਂਦੇ ਸੀ, ਉਹਦੇ ਗੇਟ ਲਗਾਏ ਗਏ, ਤਾਲੇ ਲਗਾਏ ਗਏ ਤੇ ਗਊ ਭਗਤਾਂ ਨਾਲ ਕੁੱਟਮਾਰ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਦੇ ਖਿਲਾਫ ਗਊ ਭਗਤਾਂ ਨੇ ਧਰਨਾ ਦਿੱਤਾ ਸੀ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਗੇਟ ਖੁਲਵਾਏ ਸੀ।
ਰੋਸ ਮੁਜ਼ਾਹਰੇ ਕਰਨੇ ਪੈਂਦੇ ਨਾ, ਲੋਕਾਂ ਨੂੰ ਪਰੇਸ਼ਾਨ ਕਰਕੇ ਸੜਕਾਂ ਜਾਮ ਕਰਨ ਦਾ ਸਾਡਾ ਕਿਸੇ ਦਾ ਜੀ ਨਹੀਂ ਕਰਦਾ ਸੀਗਾ।
ਗਊ ਗਊਆਂ ਦੇ ਭੁੱਖ ਨਾਲ ਮਰਨ ਦੇ ਸੰਬੰਧ ਵਿੱਚ ਜਿਹੜਾ ਇੱਥੇ ਧਰਨਾ ਲੱਗਿਆ ਹੈ ਵਪਾਰ ਮੰਡਲ ਵੱਲੋਂ, ਉਸ ਵਿਸ਼ੇ ਤੇ ਅਸੀਂ ਆਏ ਸੀ, ਮੈਂ ਤੇ ਐਸਪੀ ਸਾਹਿਬ।
ਇਸ ਕਰਕੇ ਹੁਣ ਇੱਥੇ ਪੁਤਲਾ ਆਪਾਂ ਸਾਰੇ ਮਿਲ ਕੇ ਇਹਨਾਂ ਸਾਰਿਆਂ ਦਾ, ਡੀਸੀ ਦਾ, ਏਡੀਸੀ ਡੀ ਦਾ, ਜਿਹੜੇ ਵੀ ਗਊਸ਼ਾਲਾ ਦੇ ਨਾਲ ਸੰਬੰਧਿਤ ਸੀਗੇ, ਪੰਜਾਬ ਸਰਕਾਰ, ਇਹਨਾਂ ਸਾਰਿਆਂ ਦਾ ਆਪਾਂ ਪੁਤਲਾ ਸਾੜਾਂਗੇ। ਕੱਲ ਕੱਲ ਦਾ ਦਿਨ ਆਪਾਂ ਜਿਹੜਾ ਉੱਥੇ ਗਊ ਸੇਵਾ ਦੇ ਵਿੱਚ ਰੂਟੀਨ 'ਚ ਜਾਂਦੇ ਆ, ਥੋੜਾ ਹਰਾ ਚਾਰੇ ਦੀ ਗਿਣਤੀ ਆਪਾਂ ਹੋਰ ਵਧਾ ਦਾਂਗੇ।
ਫੈਸਲਾ ਡੀ ਸਾਹਿਬ ਨੇ ਜਿਹੜਾ ਪਹਿਲਾਂ ਉਹਨਾਂ ਨਾਲ ਠੇਕਾ ਕੀਤਾ ਹੋਇਆ ਬਾਬਾ ਜੀ ਨਾਲ, ਉਹਨੂੰ ਟਰਮੀਨੇਟ ਕਰ ਦੇਣਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਪੱਧਰ ਤੇ ਇਹਦੀ ਦੇਖਭਾਲ ਕਰਾਂਗੇ।
ਲੇਕਿਨ ਪਰਸੋਂ ਤੋਂ ਜਿਹੜਾ ਇਹਨਾਂ ਨੇ ਟਾਈਮ ਦਿੱਤਾ, ਜੇ ਨਾ ਹੋਇਆ ਤਾਂ ਪਰਸੋਂ ਦੀ ਆਪਾਂ ਤਿਆਰੀ ਰੱਖੋ ਬਠਿੰਡਾ ਬੰਦ ਦੀ, ਤੇ ਇਹਨਾਂ ਨੂੰ ਆਪਾਂ ਬਠਿੰਡਾ ਬੰਦ ਕਰਕੇ ਦਿਖਾਵਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਸੰਘਰਸ਼ ਲਈ ਇਹ ਸ਼ੁਰੂ ਹੋਇਆ ਜੀ, ਖਤਮ ਨਹੀਂ ਹੋਇਆ।
ਹੱਲ ਡੀਸੀ ਸਾਹਿਬ ਨੇ ਘੱਟੋ ਘੱਟ ਪੰਜ ਛੇ ਵਾਰ ਮੀਟਿੰਗ ਕੀਤੀ ਹੈ ਤੇ ਉਹਨੂੰ ਲੈ ਕੇ ਪੂਰੀ ਉਹ ਕੀਤੀ ਹੈ ਤੇ ਡੀ ਸਾਹਿਬ ਨੇ ਆਰਡਰ ਕੀਤੇ ਨੇ ਤੇ ਮੈਂ ਕੱਲ ਮੇਰੇ ਦਫ਼ਤਰ ਆਉਣਗੇ ਜਾਂ ਪਰਸੋਂ ਜਾਂ ਪਰਸੋਂ ਆ ਗਏ।
ਇੱਕ ਵਾਰ ਇਨਕਲਾਬ ਜਿੰਦਾਬਾਦ ਦਾ ਨਾਰਾ ਲਗਾਉਣ ਤੋਂ ਬਾਅਦ ਆਪਾਂ ਉੱਥੇ ਗੱਡੀ ਦੀ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਜੀ, ਕਾਈਂਡਲੀ ਐਂਟਰੀ ਕਰਵਾ ਦਿਓ।
ਤੇ
ਇੱਕ ਵਾਰ ਇਨਕਲਾਬ ਜਿੰਦਾਬਾਦ ਦੇ ਨਾਰੇ ਤੋਂ ਬਾਅਦ ਆਪਾਂ ਪੁਤਲਾ ਸਾੜਨ ਦਾ ਪ੍ਰੋਗਰਾਮ ਸ਼ੁਰੂ ਕਰਨਾ ਹੈਗਾ ਜੀ। ਉਹ ਮਾੜਾ ਜਿਹਾ ਕੇਅਰ ਦੇ ਨਾਲ, ਕਈ ਵਾਰ ਆਪਦੇ ਕੋਈ ਚੰਗਿਆੜੀ ਵਗੈਰਾ ਕੱਪੜੇ ਤੇ ਪੈ ਜਾਂਦੀ ਹੈ।
ਚਲੋ, ਇਸ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ, ਇਹਦੇ ਬਾਰੇ ਡੀ ਸਾਹਿਬ ਹੀ ਕੋਈ ਫੈਸਲਾ ਲੈ ਸਕਣਗੇ। Thank you.